ਲੋ ਬਈ, ਜਸ਼ਨ ਦੀ ਖੜੀ ਗੱਡੀ, ਪਹਿਲਾਂ ਜਸ਼ਨ ਨੂੰ ਮਿਲੋ ਬਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਤੇ ਬਾਕੀ ਬਾਈ ਬਾਗਬਾੜੀ ਜਸ਼ਨ ਲੱਗੀ ਦੀ ਪਾਣੀ ਪਾਉਣ।
ਹਾਂਜੀ।
ਤੇ ਜਸ਼ਨ, ਆਹ ਬੂਟੇ ਜਿਹੜੇ ਅਮਰੂਦਾਂ ਦੇ ਬਾਈ?
ਪਾਪੀ, ਇਹ ਨਾ ਮੈਂ ਆਪਣੇ ਬਰਥਡੇ ਸਕੂਲ 'ਚ ਲਗਾਉਂਗੀ।
ਲਓ ਭਾਈ, ਪੰਜ ਬੂਟੇ ਜਸ਼ਨ ਨੇ ਅਮਰੂਦਾਂ ਦੇ ਰੱਖੇ ਹੋਏ ਬਾਈ।
ਹਾਂਜੀ।
ਪੰਜ ਤੋਂ ਛੇ। ਇਹ ਸਰਕਾਰੀ ਹਾਈ ਸਕੂਲ ਝੱਲੀਆਂ ਖੁਰਦ ਲੱਗਣੇ ਆ ਬਾਈ ਇਹਨੇ ਆਪਣੇ ਬਰਥਡੇ ਨੂੰ। ਤੇ ਬਾਕੀ ਬਾਈ ਧੰਨਵਾਦ ਆ ਜਸ਼ਨ ਦਾ, ਬੂਟਿਆਂ ਨੂੰ ਵਿਚਾਰੀ ਪਾਲੀ ਜਾਂਦੀ ਆ, ਦੇਖੋ।
ਹਾਂਜੀ।
ਹੈਂ?
ਹਾਂਜੀ।
ਲੈ ਬਾਈ, ਜਾਮਣ ਦਾ ਬੂਟਾ ਵੀ ਜੰਮਣ ਲੱਗ ਗਿਆ ਜਸ਼ਨ।
ਹਾਂਜੀ।
ਜਿਹੜੀਆਂ ਬਾਈ ਜਾਮਣਾ ਖਾ ਕੇ ਉਰੇ ਕੋਈ ਗੁਠਲੀ ਗੇਰ ਦਿੰਦੇ ਆ, ਉਹ ਵੀ ਠੀਕ ਨੇ।
ਉਹ ਫਿਰ ਉੱਪਰ ਗੁਠਲੀ ਗੁਠਲੀ 'ਚ ਜਦੋਂ ਪਾ ਉੱਪਰ ਤੇ ਪਾਣੀ ਪੈ ਜਾਂਦਾ, ਉਹ ਫਿਰ ਮਿੱਟੀ ਹਲਕੀ ਹੋ ਜਾਂਦੀ, ਉਹ ਗੁਠਲੀ ਥੱਲੇ ਦੱਬ ਗਈ, ਹੁਣ ਉਹਦੇ 'ਚ ਤੇ ਬੂਟਾ ਨਿਕਲੂਗਾ।
ਹੂੰ ਠੀਕ ਆ, ਉਹ ਵੀ ਬਾਈ ਬਾਗਬਾੜੀ। ਤੇ ਆਹ ਝੋਲਾ ਬਾਈ ਜਾਮਣਾ ਦੀਆਂ ਗਿਟਕਾਂ ਦਾ ਪਿਆ, ਜਿਹੜਾ ਪਾਪਾ ਜੀ ਤੁਹਾਨੂੰ ਕਿਹਾ ਵੀ ਆਪਣੀ ਸ਼ੂਗਰ ਦੀ ਦਵਾਈ ਬਣਾਉਂਦੇ ਆ, ਵੀ ਇਹ ਸੁਕਾ ਕੇ ਰੱਖਿਆ ਵਾ, ਬਸ ਹੁਣ ਧੋ ਕੇ ਪੀਹ ਹੋਣੀ ਆ ਇਹ ਇੱਕ ਗਿੱਲਾਂ ਸੁਕਾ ਕੇ। ਤੇ ਆਹ ਦੇਖੋ ਬਾਈ ਬੂਟੇ ਉੱਧਰ ਹੈਂ ਕਿੰਨੇ ਵਧੀਆ ਲੱਗਦੇ ਹੇਠਾਂ ਜੜ 'ਚ।
ਹਾਂਜੀ।
ਤੇ ਇੱਧਰ ਬਾਈ ਸਾਡੀ ਸਰਦਾਰਨੀ ਵੀ ਆਪਣਾ ਕੰਮ ਛੇੜੀ ਫਿਰਦੀ, ਬੱਲੇ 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 ਬੱਲੇ।
ਹਾਂ।
ਪਰ ਰਸੋਈ 'ਚ ਮੈਂ ਇੰਨਾ ਸਮਾਨ ਜਸ਼ਨ ਦੇਖਿਆ ਤਾਂ ਹੈ ਨਹੀਂ ਕਦੇ ਪਿਆ ਜਿੰਨਾ ਇਹ। ਪਹਿਲਾਂ ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੰਨਾ ਸਮਾਨ ਮੈਂ ਕਦੇ ਦੇਖਿਆ ਤਾਂ ਹੈ ਨਹੀਂ ਰਸੋਈ 'ਚ ਪਿਆ ਬਈ ਸਰਦਾਰਨੀ।
ਬਸ ਸਮਾਨ ਫਿਰ ਗੁਪਤੀ ਸਮੇਟਿਆ ਵਾ ਹੁੰਦਾ ਜੀ, ਸਮਾਨ ਸਮੂਨ ਪਾ ਕੇ।
ਹਾਂ। ਅੱਛਾ।
ਮੈਂ ਵੀ ਸਫਾਈ ਅਭਿਆਨ ਸ਼ੁਰੂ ਚੱਲ ਪਿਆ ਜੀ, ਵੀ ਰੱਖੜੀਆਂ ਆ ਰਹੀਆਂ, ਉਹਦੇ ਮੱਦੇ ਨਜ਼ਰ
ਹਾਂ। ਅੱਛਾ।
ਮੈਂ ਭੈਣਾਂ ਨੇ ਆਉਣਾ, ਫਿਰ ਸਫਾਈ ਕਰ ਲਈਏ ਜੀ।
ਠੀਕ ਹੈ।
ਵੈਸੇ ਹੁੰਦੀ ਤਾਂ ਤਕਰੀਬਨ ਰੋਜ਼ ਹੀ ਆ, ਵੀ ਜਿਹੜਾ ਥੋੜੀ ਜਿਹੀ ਡੂੰਘਾਈ ਦੀ ਵਿੱਚ ਕਰਨੀ ਆ, ਉਹ ਫਿਰ ਇੱਦਾਂ ਹੁੰਦੀ, ਸਾਰੇ ਭਾਂਡੇ ਬਾਹਰ ਕੱਢ ਕੇ ਧੁੱਪ ਲਵਾ ਹੁੰਦੀ ਇੱਕ ਵਾਰ।
ਹਾਂ। ਅੱਛਾ।
ਇਹ ਥੋੜੇ ਜਿਹੇ ਵਰਤੋਂ ਵਿੱਚ ਘੱਟ ਆਉਣੇ ਆ।
ਲੋ ਭਾਈ, ਉਧਰ ਸਾਡਾ ਇੱਕ ਹੋਰ ਬੰਦਾ ਆ ਗਿਆ। ਅੱਛਾ, ਚੱਲ ਬੁਲਾ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇਰਾ ਸਾਈਕਲੀ ਦਾ ਕੰਮ ਹੈ? ਚੱਲ ਠੀਕ ਆ, ਚਲਾ ਲੈ। ਬਹੁਤ ਹਰਜੀਤ ਆਹ ਤੇਰੇ ਤਾਂ ਨਿਕਲੇ ਅੰਦਰ ਤੇ ਸੁੱਕਣੇ ਪਏ ਵੇ ਤਾਂ ਸਵੇਰ ਦਾ ਵਿਹੜਾ ਭਰਿਆ ਪਿਆ ਏ, ਕੋਈ ਲਿਫਾਫਾ ਕਿਧਰੇ, ਕੋਈ ਕਿਧਰੇ।
ਹਾਂ ਹਾਂਜੀ, ਅੱਧਾ ਕੁ ਤਾਂ ਚੱਕਤਾ ਸਮਾਨ, ਥੋੜਾ ਜਿਹਾ ਰਹਿ ਗਿਆ ਹੁਣ ਇਹ ਥੋੜਾ ਜਿਹਾ ਕੱਚ ਕੁੱਚ ਦੇ ਗਲਾਸ ਆ ਜੀ ਜਿਹੜੇ
ਆਹ ਅੱਧਾ ਰਹਿ ਗਿਆ ਸਮਾਨ ਵਾਲੇ। ਪੰਮੂ ਪੁੱਛੀ ਓ।
ਇਹ ਜਸ਼ਨ ਹੈਲਪ ਕਰਾਊਗੀ ਹੁਣ ਜਸ਼ਨ ਦੇ ਫਾਰਮ।
ਜਸ਼ਨ ਤੇ ਤਾਂ ਹੈਲਪ ਕਰਾਉਣੀ ਆ, ਪੰਮੂ ਦੀ ਸਾਈਕਲੀ ਤਾਂ ਦੂਰ ਰੱਖੀ ਨਾ, ਇੱਕ ਗਿੱਲਾ ਮਾਰ ਕੇ ਵਿੱਚ।
ਹਾਂਜੀ, ਮੈਂ ਤਾਂ ਹੀ ਬੈਠੀ, ਇਹਦਾ ਟਾਈਮ ਹੋਇਆ ਪਤਾ ਹੁਣ ਆਉਣ ਦਾ।
ਹੂੰ।
ਇਹਨੂੰ ਦੇਖਦੀ ਸੀ ਮੈਂ ਬੈਠੀ, ਮੈਂ ਚੱਲ ਨਾ ਬੜਾ ਦਮ ਜਾ ਲੈ ਲੈਣੀ, ਗਰਮੀ ਬਹੁਤ ਹੋਈ ਵੀ ਇੱਕ।
ਲੋ ਭਾਈ, ਅੱਜ ਅਸੀਂ ਸਰੋਂ ਦਾ ਤੇਲ ਦੀ ਕਹਾਣੀ ਵੀ ਕਢਾ ਚੁੱਕੇ ਆ।
ਹਾਂਜੀ।
ਠੀਕ ਨੀ?
ਹਾਂਜੀ, ਤੇਲ ਵੀ ਕਢਾ ਲਿਆ।
ਲੋ ਜੀ, ਹੁਣ ਨਹੀਂ ਸਿਆਣਦੇ ਅਸੀਂ ਮਹੀਨਾ ਡੇਢ ਮਹੀਨਾ।
ਪਰ ਮਾਨ
ਲੋ ਦੋ ਡਿੱਗੀਆਂ ਬਾਈ, ਠੀਕ ਨੀ?
ਟੁੱਟ ਜਾਂਦੇ ਹੁੰਦੇ ਜੀ।
ਦੋ ਡਿੱਗੀਆਂ ਹੋ ਗਈਆਂ ਪੂਰੀਆਂ। ਸਰਦਾਰ ਨੇ ਸਮਾਨ ਤਾਂ ਸਾਰਾ ਹੀ ਕੱਢਿਆ ਵਾ, ਮੇਥੇ ਮੂਥੇ।
ਹਾਂਜੀ, ਹੁਣ ਫਿਰ ਡੱਬਿਆਂ 'ਚ ਪਾਉਂਗੀ ਐ ਧੁੱਪ ਚ ਲਵਾ ਕੇ, ਤੁਹਾਨੂੰ ਪਤਾ ਵੀ ਸਾਉਣ ਚੱਲ ਰਿਹਾ, ਸਲਾਬ ਜੀ ਆ ਜਾਂਦੀ ਹਰੇਕ ਚੀਜ਼ ਵਿੱਚ।
ਹੂੰ।
ਵੀ ਸਾਂਭ ਸੰਭਾਲ ਜ਼ਰੂਰੀ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਵੀ ਖਰਾਬ ਹੋ ਜਾਂਦੀਆਂ ਚੀਜ਼ਾਂ ਜੇ ਨਾ ਵੀ ਤੇ।
ਲੋ ਭਾਈ, ਆਹ ਦੇ ਦਾ ਮੈਂ ਲਿਫਾਫੇ ਵੀ ਤੇਰਾ ਇੱਕ ਗਲਾਸ ਆਹ ਕਰ ਗਿਆ ਮੈਂ ਲਾਦੀ ਕਾਰਾ।
ਹਾਂਜੀ।
ਠੀਕ ਆ, ਠੀਕ ਆ। ਲੋ ਬਾਈ, ਇੱਕ ਗਲਾਸ ਬੰਦਾ ਭੰਨ ਗਿਆ ਦੇਖ ਇੱਧਰ।
ਮੈਂ ਤਾਂ ਹੀ ਹੁਣ ਸਮਝਾਇਆ, ਮੈਂ ਟੁੱਟ ਜਾਂਦੀ ਇਹ ਆਮ ਭਾਂਡੇ ਨਹੀਂ ਹੈਗੇ।
ਹੈਂ,
ਉਹੀ ਸਮਝਾ ਕੇ ਹਟੀ ਮੈਂ, ਆਮ ਭਾਂਡੇ ਨਹੀਂ ਹੈਗੇ, ਤਾਂ ਹੀ ਬੈਠੀ ਸੀ ਸਪੈਸ਼ਲ ਮੈਂ ਆ ਕੇ।
ਆਮ ਭਾਂਡੇ ਨਹੀਂ, ਇਹ ਰਾਜੇ ਮਹਾਰਾਜੇ ਵਾਲੇ ਭਾਂਡੇ ਆ, ਇਹਨੂੰ ਹੱਥ ਨਾ ਲਾਓ।
ਹਾਂਜੀ।
ਹੈਂ
ਨਾ ਉਹ ਤਾਂ ਕੱਚ ਚ ਆ ਜੀ ਇਹ।
ਹੈਂ
ਕੱਚ ਵਿੱਚ ਆ, ਦੂਸਰੇ ਤਾਂ ਹੁਣ ਚੱਲ ਭਾਵੇਂ ਛਿੱਟ ਛੁੱਟ ਜਾਂਦੇ, ਕੁਛ ਹੋ ਜਾਂਦਾ।
ਜਿਸ ਨਾਲ ਆਹ ਜਿਹੜੀਆਂ ਲਾਲ ਹੋਈਆਂ ਵੀ ਕਿਤੇ ਖਟਿਆਈ ਪਾਏ ਪਾ ਕੇ ਤਾਂ ਨਹੀਂ ਹੋ ਗਈਆਂ ਆਹ ਪਲੇਟਾਂ?
ਹਾਂਜੀ।
ਹਾਂਜੀ, ਇਹ ਥੋੜਾ ਜਿਹਾ ਉਹ ਹੁੰਦਾ ਫਿਰ ਖਰਾਬ ਹੋ ਜਾਂਦੀਆਂ ਨੇ। ਹੈ ਵੀ ਪੁਰਾਣੀਆਂ ਕਾਫੀ ਚਿਰ ਦੀਆਂ, ਵੀ ਸਾਂਭ ਸੰਭਾਲ ਰੱਖੀ ਹੋਈ ਤੀ।
ਠੀਕ, ਚੱਲ ਠੀਕ ਆ, ਸਾਂਭ ਹੈ ਭਾਈ ਆਹ ਭਾਂਡੇ ਆਪਣੇ ਸਾਰੇ ਸਾਂਭੇ ਵੀ ਆ, ਚੰਗੀ ਗੱਲ ਆ। ਚਲੋ
ਆਪਾਂ ਹੁਣ ਜੈਸਾ ਤੇ ਫਾਰਮ ਫੜਾਉਂਗੇ, ਕੱਚ ਦਾ ਸਮਾਨ ਹੁਣ ਲੈ ਜੂਗੇ ਕੱਚ।
ਬਾਬਾ ਬਾਬਾ ਪੰਮੂ ਵਾਲਾ ਤਾਂ ਤੇਰਾ ਚੜ ਗਿਆ ਸਰੇ। ਪੰਮੂ ਚੱਲ ਪਾ ਸਾਈਕਲ ਚੱਕ ਚੱਲੀਏ।
ਪੰਮੂ ਹੈਲਪ ਕਰਵਾਉਂਗਾ।
ਨਹੀਂ ਨਹੀਂ ਕਿ ਹਾਂ ਦੇਖੀ ਉਹ ਮੰਮੀ ਦੀ।
ਹਾਂ, ਪੰਮੂ ਤਾਂ ਬਸ ਪਲਾਸਟਿਕ ਪਲਾਸਟਿਕ ਵਾਲੇ ਚੱਕੂਗਾ, ਕੰਚ ਦੇ ਤਾਂ ਮੇਰੇ ਕੋਲੇ ਹੈ।
ਚੱਲ
ਆ
ਆ ਡੱਬੇ
ਜਸ਼ਨ
ਚੱਕਣ ਲੱਗਿਆ ਤਾਂ ਹਜੇ ਐਂ ਕਰਨ ਲੱਗਿਆ ਤਾਂ ਗੇਰਨ ਲੱਗਿਆ ਤਾਂ ਉਹ ਤਾਂ ਇੰਨਾ ਸ਼ੁਕਰ ਆ ਮੈਂ ਦੇਖ ਲਿਆ।
ਡੁੱਬੇ ਸਾਰੇ ਧੋ ਲਏ ਜੀ।
ਠੀਕ,
ਕੁਛ ਸੌਦੇ ਵੀ ਲਿਆਂਦੇ ਤੇ ਜੀ, ਮੈਂ ਚੱਲ ਵੀ ਧੋ ਸਵਾਰ ਕੇ ਡੱਬੇ ਇਹਨਾਂ ਨੂੰ ਸੌਦੇ ਪੈ ਜੂਗੇ।
ਆਹੋ ਠੀਕ ਆ।
ਨਾ ਤੇਲ ਤੂਲ ਵਾਲੇ ਡੱਬੇ ਡੁੱਬੇ ਸਾਰੇ ਧੋ ਲਏ ਜੀ ਹੁਣ। ਵੀ ਐਡੀ ਡਿੱਗੀ ਦਾ ਹੁਣ ਰੱਖ ਨਹੀਂ ਹੋਣੀ ਵੀ ਘੱਟ ਥੋੜਾ ਜਿਹਾ, ਇੱਕ ਉਹ ਡੱਬਾ ਪਿਆ ਏ ਤੜਕੇ ਵਾਸਤੇ, ਉਹ ਚ ਪਾਈ ਜਾਂਦੇ।
ਹੂੰ ਆਹੋ ਚੱਲ ਡਿੱਗੀ ਉਹ ਪੱਕੀ ਰੱਖ ਲੈ, ਇਹਦੇ ਵਿੱਚ ਤੇ ਕੱਢ ਹੋਣਾ, ਹੇਠਾਂ ਬੈਠੀ ਹੁੰਦੀ ਆ ਲੇਟੀ।
ਹਾਂਜੀ ਹਾਂ, ਇਹ ਸਾਫ਼ ਹੁੰਦਾ ਜੀ ਦੋ ਤਿੰਨ ਦਿਨ ਚ ਥੋੜਾ ਨਿੱਤਰ ਕੇ ਜੀ।
ਲੋ ਭਾਈ, ਆਹੋ ਅੱਜ ਹਾਲੇ ਬੈ ਹੁਣ ਕਿੰਨਾ ਘੰਟਾ ਡੇਢ ਘੰਟਾ ਹੋਇਆ ਹਾਲੇ ਲੈ ਕੇ ਆਇਆ ਨੂੰ ਬਾਈ।
ਅੱਜ ਇਹਦੇ ਹਾਂਜੀ ਹਾਂ, ਤਾਂ ਹੀ ਬਾਹਰੇ ਰੱਖਿਆ ਜੀ, ਮੈਂ ਚੱਲ ਵੀ ਹੌਲੀ ਹੌਲੀ ਕਰਦੇ ਜਾਂਦਾ।
ਚਲੋ ਬਾਈ ਚੱਲ ਰਿਹਾ ਕੰਮ ਸਾਫ ਸਫਾਈ ਇਹਦਾ। ਤੇ ਬਾਕੀ ਮੌਸਮ ਗਰਮੀ ਬਹੁਤ ਹੈ। ਲੈ ਜਸ਼ਨ ਤਾਂ ਖੜੀ ਖੜੀ ਗਿਣੀ ਹੋ ਜਾਂਦੀ ਹੈ ਵੀ ਕਿਆ ਕਿਆ ਏ ਨਿਕਲਣਾ ਦੇ।
ਇਹ ਵੀ ਦੇਖਦੀ ਤੁਹਾਡੇ ਵਾਂਗੜਾ, ਇਹਨੇ ਵੀ ਨਹੀਂ ਦੇਖਿਆ ਹੈਗਾ ਸਮਾਨ।
ਹੈਂ, ਮੈਂ ਨਹੀਂ ਇੰਨਾ ਬਾਈ ਕਰਦਾ।
ਨਾ, ਮੈਂ ਤਾਂ ਦੇਖਦੀ ਆ। ਆਏ ਆ ਨਾ ਫਿਰ ਉੱਪਰ ਖਾਨੇ ਬਣੇ, ਆਪਾਂ ਕਿਹੜੇ ਸਾਰੇ ਖਾਨੇ ਫੋਲਦੇ ਆ, ਇੱਕੇ ਫੋਲੀ ਜਾਂਦੇ ਜਿਹਦੇ ਚ ਮਸਾਲੇ ਪਏ ਹੁੰਦੇ, ਬਾਕੀ ਉਵੇਂ ਪਏ ਆਏ ਲੱਗਦਾ।
ਹੂੰ
ਹਾਂਜੀ, ਇਹ ਜਸ਼ਨ ਤਾਂ ਅਮਨ ਕਰਦੇ ਆ ਪੂਰੀ ਤਲਾਸ਼ੀ ਰਸੋਈ ਦੀ।
ਹਾਂ
ਤੁਸੀਂ ਤਾਂ ਬਸ, ਤੁਹਾਨੂੰ ਤਾਂ ਬਸ ਰੋਟੀ ਤੱਕ ਆ ਵੀ ਵੀ ਰੋਟੀ ਪਾ ਕੇ ਦੇ ਦਿਓ ਬਸ, ਤੁਸੀਂ ਨੀ ਛੇੜ ਛੜਈਆ ਕਰਦੇ ਬਹੁਤਾ।
ਹੂੰ। ਮੈਂ ਭਾਵੇਂ ਇੱਕ ਕੈਟਾਗਰੀ ਦੇ ਆ।
ਨਹੀਂ, ਪੰਮੂ ਵੀ ਖੋਲਦਾ ਏ ਕਈ ਵਾਰ, ਪੈਸੇ ਪੂਸੇ ਲੱਭਦਾ ਏ, ਜੇ ਨਹੀਂ ਦੰਦੀ ਮੈਂ ਮੰਗੇ ਤੇ ਵੀ ਪੈਨਸ਼ਨ ਲੈਣੀ ਆ, ਮੈਂ ਪਹਿਲਾਂ ਕਹਿ ਦਿੰਦੀ ਵੀ ਹੈ ਨੀ, ਕਈ ਵਾਰ ਹੁੰਦੇ ਵੀ ਨੀ ਖੁੱਲੇ। ਫਿਰ ਦੇਖਦਾ ਵੀ ਮੰਮੀ ਨੇ ਰਸੋਈ 'ਚ ਤਾਂ ਨੀ ਰੱਖੇ ਵੀ ਡੱਬੇ ਡੁੱਬਿਆਂ 'ਚ।
ਹੂੰ ਲੈ ਮੈਨੂੰ ਤਾਂ
ਉਹ ਵੀਡੀਓ ਦੇਖੀ ਜਾਂਦਾ ਨਾ ਫੋਨ 'ਚ, ਜਿਸ ਤਰ੍ਹਾਂ ਅ, ਰੱਖਦੀਆਂ ਹੁੰਦੀਆਂ ਲੇਡੀਜ਼ ਵੀ ਰਸੋਈ ਵਿੱਚ ਤੇ ਨਿਕਲ ਜਾਂਦੇ ਪੈਸੇ, ਵੀ ਉਦਾਂ ਰੱਖੇ ਹੋਏ।
ਮੈਨੂੰ ਇਹਨਾਂ ਸਾਰਿਆਂ ਡੱਬਿਆਂ 'ਚੋਂ ਦੋ ਡੱਬਿਆਂ ਦਾ ਪਤਾ, ਇੱਕ 'ਚ ਤਾਂ ਇਹ 'ਚ ਚਾਹ ਪੱਤੀ ਆ, ਇਹ 'ਚ ਚੀਨੀ ਆ। ਠੀਕ ਹੈ,
ਨਹੀਂ।
ਚੀਨੀ ਇਹ 'ਚ ਹੁੰਦੀ ਹੈ ਜਸ਼ਨ।
ਸ਼ੱਕਰ ਆ ਜੀ, ਇਹ ਜਿਸ ਸ਼ੱਕਰ ਆ।
ਠੀਕ ਹੈ, ਸ਼ੱਕਰ ਹੈ ਹੁਣ।
ਹਾਂਜੀ।
ਲੋ ਬਾਈ ਸ਼ੱਕਰ ਦੇਖ ਲੈ ਵਾਰੇ ਪਈ ਆ। ਫਿਰ ਆਹ ਚੀਨੀ ਵਾਲਾ ਹਨਾ।
ਹਾਂਜੀ।
ਠੀਕ ਹੈ, ਤੇ ਇੱਕ ਮੈਨੂੰ ਆਹ ਪਤਾ ਵੀ ਹਲਦੀ ਹੈ ਇਹਦੇ 'ਚ, ਬਸ। ਹੋਰ ਮੇਰੀ ਕੈਟਾਗਰੀ ਤੇ ਬਾਹਰ ਆ ਕੰਮ, ਮੈਨੂੰ ਨਹੀਂ ਪਤਾ ਵੀ ਕਿਹੜਾ ਕਿੱਧਰ ਹੈ।
ਹੋਰ ਬਾਕੀ ਬੜੇ ਮਸਾਲਿਆਂ ਵਾਲਾ ਜੀ, ਜਿਵੇਂ ਦਾਲਾਂ ਦੂਲਾਂ ਹੋ ਗਈਆਂ, ਛੋਲੇ ਛਾਲੇ ਵਗੈਰਾ, ਆਹ ਪਾਣੀ ਵਾਲਾ ਜੱਗ ਨੇ।
ਆ ਜੱਗ ਨੇ, ਆ ਗਲਾਸ ਨੇ, ਆ ਪਲੇਟਾਂ ਨੇ, ਹਾਂ ਵੀ ਵੀ ਮੇਰੇ ਕਿਚਨ ਸੈੱਟ ਦਾ ਸਮਾਨ ਹੈ।
ਲੈ ਚੱਲ ਬਾਈ ਜਸ਼ਨ ਨੇ ਸਾਰੀ ਠੀਕ ਹੈ ਨਾ?
ਜਸ਼ਨ ਦੇ ਕਿਚਨ
ਚਲੋ ਚਲੋ, ਲੱਗ ਜਾਓ ਕੰਮ ਆਪਣੇ। ਲੋ ਬਾਈ, ਭੈਣਾਂ ਨੇ ਆਉਣਾ, ਇਹ ਰੱਖੜੀਆਂ ਦਾ ਕੰਮ ਪਹਿਲਾਂ ਹੀ ਸ਼ੁਰੂ ਕਰ ਦਿੰਦੀ। ਹਾਂ, ਦੇਖਦਾ ਤਾਂ ਮੈਂ ਮੈਂ ਬਹੁਤ ਪਏ ਆ ਆਲੇ ਦੁਆਲੇ ਘੇਰੇ ਤੇ।
ਇਹ ਫਿਰ ਧੋਤੇ ਹੋਏ ਜਿਹੜੇ ਅੰਦਰ ਸਲਿੱਪਾਂ ਪਰ ਵਿਛਾਏ ਹੋਏ ਤੇ ਕੱਪੜੇ ਕਿਚਨ 'ਚ, ਹੁਣ ਧੋ ਧੋ ਧਵਾ ਕੇ ਫਿਰ ਸਮਾਨ ਟਕਾਉਂਗੀ ਵਿੱਚ।
ਹੂੰ ਠੀਕ ਆ, ਇਹਨਾਂ ਨੂੰ ਦੋਹਾਂ ਨੂੰ ਹੁਣ ਆਰਾਮ ਨਾਲ ਲਾਈ, ਕਿਤੇ ਅੱਧਾ ਸਮਾਨ ਤੇਰਾ ਭੰਨੇ ਦੇਣ ਇਹ।
ਕਿਹਨਾਂ ਨੂੰ ਜੀ? ਨਹੀਂ, ਮੈਂ ਤਾਂ ਦੂਏ ਚੁਕਾਉਣੇ ਆ ਡੱਬੇ ਡੁੱਬੇ ਦੇ ਪਲਾਸਟਿਕ ਦੇ
ਕੋਕੋ
ਅੱਛਾ
ਵੀ, ਜਿਹੜਾ ਕੱਚ ਦੇ ਤਾਂ ਮੈਂ ਆਪੇ ਦੇ ਦੂੰਗੀ ਫਿਰ ਕੱਪ ਕੁੱਪ ਜੇ।
ਠੀਕ ਆ, ਸੁਬਾਹ ਦੀ ਲੱਗੀ ਵੀ ਮੈਂ ਕਹਿੰਦਾ।
ਮੈਂ ਲੈ ਜੂਗਾ,
ਹਾਂਜੀ, ਬਸ ਰੋਟੀ ਰੂਟੀ ਬਣਾ ਕੇ ਉਹੀ ਆ ਵੀ ਇਕੱਲੇ ਨੂੰ ਔਖਾ ਹੋ ਜਾਂਦਾ ਥੋੜਾ ਜਿਹਾ, ਵੀ
ਹੂੰ
ਮੈਂ ਲੈ ਜੂਗਾ
ਪਹਿਲਾਂ ਰੋਟੀ ਪਾਣੀ ਦਾ ਵੀ ਕਰਨਾ ਹੁੰਦਾ, ਬੱਚੇ ਵੀ ਦੇਖਣੇ ਹੁੰਦੇ ਆ ਸਕੂਲ ਸਕਾਲ ਭੇਜ ਕੇ, ਉਹਦੇ ਬਾਅਦ ਮੈਂ ਫਿਰ ਛੇੜਾ ਛੇੜ ਹੁੰਦਾ ਆ ਜਾਂ ਤਾਂ ਵੀ ਜੇ ਰੂਮ ਵੀ ਸੁੱਖ ਨਾਲ ਕਹੀ ਨਾ ਵੀ ਚੱਲ ਇੱਕ ਇੱਕ ਕਰਕੇ ਹੀ ਕੱਢ ਹੁੰਦਾ, ਇਕੱਠਾ ਕੰਮ ਤਾਂ ਕੱਢ ਨਹੀਂ ਹੁੰਦਾ, ਵੀ ਇੱਕੇ ਦਿਨ ਹੋ ਜਾਂਦਾ ਸਾਰਾ ਕੁਝ।
ਹੂੰ, ਮੈਂ ਮੁੰਡੇ ਨੂੰ ਗਰਮੀ ਆਈ ਵੀ ਠੰਡਾ ਠੰਡਾ ਪਿਲਾ ਦੇ, ਦਿਖਾਈ ਮੂੰਹ ਨਾ, ਠੰਡਾ ਠੰਡਾ ਪਿਲਾ ਦੇ ਇਹਨੂੰ।
ਹੋ ਜਾਂਦਾ ਨਹੀਂ, ਇਹਨੇ ਮਿਕਸੀ ਦਾ ਪਾਣੀ ਕਰਕੇ ਦਿੰਦੀ ਹੁੰਦੀ ਜਾਂ ਸਾਈਕਲ ਹੀ ਚਲਾ ਕੇ ਆਉਂਦਾ ਵੀ ਠੰਡਾ ਕਈ ਵਾਰ ਫਰਿੱਜ ਦਾ ਪੀ ਵੀ ਲੈਂਦਾ ਹੈ, ਫਿਰ ਥੋੜਾ ਜਿਹਾ ਗਲ ਗੁਲ ਖਰਾਬ ਹੋ ਜਾਂਦਾ ਇਹਦਾ, ਜ਼ੁਕਾਮ ਹੋ ਜਾਂਦਾ ਇਹਨੂੰ। ਫਿਰ ਕਹੀ ਜਾਂਦਾ ਮੰਮਾ ਦਵਾਈ ਦੇ ਦਿਓ, ਦਵਾਈ ਦੇ ਦਿਓ।
ਚਲੋ। ਹਾਂ,
ਮੈਂ ਬੱਚੇ ਨੂੰ ਦਵਾਈ ਜ਼ਿਆਦਾ ਖਰਾਬ ਕਰਦੀ ਹੈ।
ਠੀਕ ਹੈ।
ਮੈਂ ਦੱਸਿਆ ਹੀ ਹੋਇਆ ਮੈਂ ਵੀ ਜ਼ਿਆਦਾ ਨੱਠ ਭੱਜ ਕੇ ਆਉਣਾ, ਵੀ ਜ਼ਿਆਦਾ ਠੰਡਾ ਪਾਣੀ ਨਹੀਂ ਪੀਣਾ, ਵੀ ਮਿਕਸੀ ਦਾ ਕਰਕੇ ਪਾਣੀ ਪੀਣਾ।
ਹੂੰ ਠੀਕ ਹੈ, ਚੱਲ ਹੁਣ ਆਪਣਾ ਤੇਲ ਦਾ ਹਾਲੇ ਡਿੱਗੀਆਂ ਆਇਓ ਪਈਆਂ, ਰਹਿਣ ਦੇ ਦੋਹੇ, ਇਹਨਾਂ ਨੂੰ ਥੱਲੇ ਬਹਿ ਲੈਣ ਦੀ ਤੇਲ ਦੂਆ।
ਹਾਂਜੀ ਹਾਂ, ਤੇਲ ਨਹੀਂ ਛੇੜਨਾ, ਤੇਲ ਤਾਂ ਤੁਹਾਨੂੰ ਸਾਈਡ ਪਰ ਲਾਉਂਗੀ ਵੀ ਹੁਣ ਇੱਥੇ ਲੰਘਣਾ ਵੀ ਬੱਚਿਆਂ ਨੇ ਸਮਾਨ ਲੈ ਕੇ।
ਹੂੰ ਹਾਲ ਇੱਧਰ ਕੱਲ ਜਸ਼ਨ ਸੋਚ ਰਹੀ ਹੈ ਕੁਛ ਵੀ ਕਿਆ ਕਰਨਾ ਹੈ। ਹੈਂ?
ਜੈਸੇ ਸੈਟਿੰਗ ਕਰਦੀ ਆ।
ਹੂੰ ਆਹ ਟਰੇ ਦਿਖਾਈ ਜਸ਼ਨ, ਕਿੰਨੀ ਸੋਹਣੀ ਲੱਗਦੀ, ਦੇਖੀ ਆਹ ਟਰੇ, ਆਹ ਜਿਹੜੀਆਂ ਚਾਰ ਪੰਜ ਕੌਲੀਆਂ ਆਹ।
ਆਹੋ, ਇਹ ਇਹਦੇ ਚ ਨਹੀਂ।
ਹੈਂ? ਨਾ
ਹਾਂ,
ਹਾਂ
ਨਾ ਨਾ ਨਾ, ਹਾਂ ਇਹ ਹਾਂ ਦੇਖੋ ਬਾਈ, ਇਹ ਕਿੰਨੀ ਵਧੀਆ ਚੀਜ਼ ਆ। ਲੈ ਇਹ ਲੈ ਇਹ ਲੈ ਲੈ, ਕਿੰਨੀ ਵਧੀਆ ਚੀਜ਼ ਬਣ ਗਈ ਹੈ ਨਾ ਜਸ਼ਨ।
ਇਹਦੇ ਉੱਪਰ ਆ।
ਭਾਈ ਲੈ।
ਹਾਂਜੀ, ਇਕੱਠੀਆਂ ਪੰਜ ਛੇ ਆਈਟਮਾਂ ਦੇਣ ਨੂੰ, ਜਿਵੇਂ ਕਾਜੂ ਬਦਾਮ ਪਾ ਲਏ, ਬਿਸਕੁਟ ਨਮਕੀਨ।
ਹੂੰ ਕਾਜੂ ਬਦਾਮ ਵਾਲਾ ਆਉਂਦਾ ਕੋਈ ਐ ਨਹੀਂ, ਲੈ ਲੈ ਕੇ ਰੱਖੀਆਂ ਪਈਆਂ। ਹੈਂ?
ਬਸ ਇਹ ਜਿਹੇ ਮੌਕਿਆਂ ਪਰ ਤਾਂ ਕੱਢ ਹੁੰਦੀਆਂ, ਹੁਣ ਭੈਣਾਂ ਨੇ ਆਉਣਾ ਤਾਂ ਅਸੀਂ ਧੋ ਸਾਫ਼ ਸਫਾਈ ਕਰੀ ਹੈ ਜੀ, ਵੀ ਧੋ ਧੋ ਕੇ ਸ- ਤਿਆਰ ਕਰੇ ਆ, ਵੀ ਪ੍ਰਸ਼ਾਦਾ ਪਾਣੀ ਵੀ ਫਿਰ ਦੇਣਾ ਹੈ, ਚਾਹ ਚੂਹ ਵੀ ਦੇਣੀ ਹੈ ਵਧੀਆ, ਤਾਂ ਕਰਕੇ ਫਿਰ ਸਫਾਈ ਕਰ ਲਈ।
ਅੱਛਾ ਤੇ ਹੂੰ ਠੀਕ ਆ, ਸਮੋਸਿਆਂ ਸਮੋਸਿਆਂ ਵਾਲੀਆਂ ਪਲੇਟਾਂ ਜਾਣੀ ਸਾਫ਼ ਕਰਤੀਆਂ। ਹਾਂ
ਹਾਂਜੀ ਹਾਂਜੀ,
ਹਾਂਜੀ
ਚਲੋ।
ਬਸ ਜਦ ਤੱਕ ਇੱਕ ਵਾਰ ਹੋਰ ਇੱਕ ਵਾਰ ਕਰ ਲੈਣਾ ਨੇੜੇ ਜੇ, ਵੈਸੇ ਤਾਂ ਪਏ ਆ ਦਸ ਬਾਰਾਂ ਦਿਨ ਰੱਖੜੀਆਂ ਨੂੰ, ਵੀ ਜਦੋਂ ਮੰਨ ਮੰਨ ਲਓ ਦੋ ਚਾਰ ਦਿਨ ਰਹਿ ਗਏ, ਇੱਕ ਵਾਰ ਫੇਰ।
ਹੂੰ ਹੂੰ ਜਾਣੀ ਤੈਂ ਖੜਨਾ ਨਹੀਂ ਟਿੱਕੇ।
ਹਾਂਜੀ, ਏਦਾਂ ਹੀ ਟਾਈਮ ਪਾਸ ਹੁੰਦਾ ਹੀ ਨਹੀਂ ਹੈਗਾ।
ਹੂੰ ਲੈ ਭਾਈ, ਚਲੋ ਠੀਕ ਆ, ਕਰ ਲੈ। ਪੰਮੂ ਸਾਈਕਲ ਹੀ ਬਾਹਰ ਦੀ ਆ, ਦੇਖ ਲਓ ਬਾਈ। ਚਲੋ ਹੋ ਲੈ ਬਾਈ, ਭਾਂਡੇ ਲੱਗ ਲਏ ਇਹ, ਪਰ ਗੱਡੀ ਲਾਉਣ ਗਿਆ ਏ ਲਾਗ ਪਰ। ਅੱਛਾ ਆਏ ਬਾਈ, ਗੱਡੀਆਂ ਆਪਣੀਆਂ ਆਪਣੀਆਂ ਬਾਈ ਸਾਈਡ ਪਰ ਲੱਗੀ ਜਾਂਦੀਆਂ ਵਿਹੜੇ ਦੇ ਵਿੱਚ। ਹੁਣ ਇੰਨਾ ਹੀ ਬਾਈ ਆਪਣੀ ਮੰਮੀ ਨਾਲ ਕਰਾਉਣਾ ਕੰਮ। ਪਾਣੀ ਵੀ ਪਾ ਦੀ ਪੁੱਤ ਫਿਰ। ਹਾਂ ਠੀਕ ਆ।
ਹਾਂਜੀ।
ਹਾਂ ਜਿੰਗੂ ਠੀਕ ਆ, ਚਲੋ ਬਾਈ।
ਸ਼ਹਿਤੂਤ ਦਾ ਬੂਟਾ ਦੇ ਦੇਖੋ ਕਿੰਨਾ ਝੜਤਾ ਉਹਦੇ ਤੱਕ ਤਾਂ, ਹੁਣ ਮੇਰੇ ਤੇ ਵੀ ਬੜਾ ਹੋ ਗਿਆ।
ਲੈ ਬਾਈ, ਗੱਲ ਪੱਕੀ ਕਹੀ ਜਸ਼ਨ ਨੇ।
ਹਾਂਜੀ।
ਜਸ਼ਨ ਤੇ ਹੀ ਬੜਾ ਹੋ ਗਿਆ ਬੂਟਾ ਇਹ ਤਾਂ। ਅਮੂ ਤੇ ਇੱਥੇ ਬੜਾ ਹੋ ਗਿਆ, ਦੇਖੀ ਤਾਂ।
ਛੋਟਾ।
ਉਹ ਦੇਖੋ ਬਾਈ, ਬੇਲ ਬੂਲ ਪਰ ਹੱਥ ਮਾਰੀ ਜਾਂਦਾ ਆਪਣਾ, ਕਰੀ ਜਾਂਦਾ ਅਠਾਰਾਂ ਠੇਕੀ। ਪੰਮੂ ਵੀ ਬਾਈ ਸਾਡਾ ਪੰਮੂ ਹੈ।
ਬੇਲ ਤਾਂ ਬਹੁਤ।
ਪੰਮੂ, ਤੂੰ ਤਾਂ ਨਹੀਂ ਪਾਣੀ ਪਾਉਂਦਾ ਹਨਾ?
ਨਾ।
ਹੂੰ ਨਾ, ਸੱਚ ਬੋਲਿਆ ਬਾਈ ਇਹ, ਇਹਦੀ ਗੱਲ ਪੱਕੀ ਹੈ, ਪਾਣੀ ਪਾਉਂਦਾ ਹੀ ਨਹੀਂ ਕਿਸੇ ਤੇ ਵੀ। ਠੀਕ ਹੈ ਨਾ?
ਹਾਂਜੀ।
ਚੱਲ ਠੀਕ ਆ ਜਸ਼ਨ ਫਿਰ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ ਲੱਗੇ ਵੇ ਆਪਣੇ ਆਪਣੇ ਕੰਮ ਸਾਰੇ। ਮਿਲਦੇ ਆ ਕਿਸੇ ਅਗਲੇ ਬਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।